ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੇਜ਼ ਰਫ਼ਤਾਰ ਗੱਡੀ ਦੇ ਨਾਲ ਹਾਦਸਾ ਵਾਪਰਿਆ। ਜੀ ਹਾਂ, ਤਾਂ ਗੱਡੀ ਹੈ ਜਿਹੜੀ ਇੰਨੀ ਜ਼ਿਆਦਾ ਤੇਜ਼ ਸੀ ਕਿ ਸਿੱਧਾ ਜਾ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ ਗੱਡੀ ਦੇ ਨਾਲ ਹਾਦਸਾ ਹੈ ਜਿਹੜਾ ਵਾਪਰਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਜਾਂਚ ਹੈ ਜਿਹੜੀ ਅ, ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਉਂ ਵਾਪਰਿਆ ਹੈ ਤੇ ਜਿਹੜਾ ਇਹ ਡਰਾਈਵਰ ਸੀ, ਕੀ ਗੱਲ ਇਹ ਨਸ਼ੇ ਦੀ ਹਾਲਤ ਦੇ ਵਿੱਚ ਤਾਂ ਨਹੀਂ ਸੀ, ਤੇ ਇਸ ਦੇ ਤਰ੍ਹਾਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ ਤੇ ਹਾਦਸਾ ਹੈ ਜਿਹੜਾ ਬਠਿੰਡਾ ਦੇ ਮਾਲ ਰੋਡ ਤੇ ਵਾਪਰਿਆ, ਜਿੱਥੇ ਕਿ ਹਰ ਵਕਤ ਭੀੜ ਹੁੰਦੀ ਹੈ, ਪਰ ਬਚਾਅ ਹੈ ਜਿਹੜਾ ਰਿਹਾ, ਕੋਈ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਗੱਡੀ ਆ ਜਿਹੜੀ ਇੰਨੀ ਜ਼ਿਆਦਾ ਤੇਜ਼ ਸੀ ਕਿ ਸਿੱਧਾ ਜਾ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਗੱਡੀ ਆ ਜਿਹੜੀ ਨੁਕਸਾਨੀ ਗਈ ਹੈ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ। ਤੇ ਉੱਥੇ ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਕੀ ਇੱਥੇ ਅੱਜ?
ਮੈਂ incharge P C R, item incharge P C R H Jagdish Singh। ਇਹ ਮੇਰੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ ਥੋੜ੍ਹਾ, ਗੱਡੀ ਓਵਰ ਸਪੀਡ ਸੀਗੀ ਤੇ ਉਹ ਤੋਂ ਕੰਟਰੋਲ ਨਹੀਂ ਹੋਈ ਤੋਂ ਗੱਡੀ ਉਤਰ ਗਈ। ਬੰਦਾ ਸੇਫ ਹੈ, ਜਾਨ ਬਚ ਗਈ।
ਸਰ ਸਰ ਕੀ ਇਹਨੇ ਕੋਈ ਡਰਿੰਕ ਵਗੈਰਾ ਕੀਤੀ ਹੈ?
ਨਹੀਂ, ਕੋਈ ਪਤਾ ਨਹੀਂ।
ਨਹੀਂ, ਹੈ ਤਾਂ ਉਹ ਚੈੱਕ ਕਰਾਂਗੇ ਜੀ। ਇਹ ਉਹ ਜਦ ਮਿਲਾ ਅਹ ਇਹ ਬਾਹਰਲੇ ਭਵਾਨੀਗੜ੍ਹ ਸਾਈਡ ਦੇ।
ਤੇ ਸਰ, ਕਿੱਥੋਂ ਦੀ ਗੱਡੀ ਹੈਗੀ ਤੇ ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ? ਜੀ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਸਰ ਇੱਥੇ?
ਹੈ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਕਿੰਨਾ ਟਾਈਮ ਹੋ ਗਿਆ? ਅੱਧਾ ਘੰਟਾ, ਅੱਧਾ ਘੰਟਾ ਪਹਿਲਾਂ ਜੀ। ਤੀਹ ਮਿੰਟ, ਤੀਹ ਕੁ ਮਿੰਟ ਹੋ ਗਏ।
ਸਰ, ਕਿੰਨੇ ਬੰਦਾ ਸੀ ਗੱਡੀ 'ਚ?
ਦੋ ਸੀਗੇ।
ਤੇ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ ਸਰ?
ਮਾੜੀ ਮੋਟੀ ਹੈ, ਪਰ ਬੱਚ- ਬੱਚਤ ਰਹੇਗੀ, ਕੋਈ ਜ਼ਿਆਦਾ ਨਹੀਂ।
ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤੇਜ਼ ਰਫ਼ਤਾਰ ਗੱਡੀ ਦੇ ਨਾਲ ਹਾਦਸਾ ਵਾਪਰਿਆ। ਜੀ ਹਾਂ, ਤਾਂ ਗੱਡੀ ਆ ਜਿਹੜੀ ਇੰਨੀ ਜ਼ਿਆਦਾ ਤੇਜ਼ ਸੀ ਕਿ ਸਿੱਧਾ ਜਾ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ ਗੱਡੀ ਦੇ ਨਾਲ ਹਾਦਸਾ ਹੈ ਜਿਹੜਾ ਵਾਪਰਿਆ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਜਾਂਚ ਹੈ ਜਿਹੜੀ ਅ, ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਕਿਉਂ ਵਾਪਰਿਆ ਹੈ ਤੇ ਜਿਹੜਾ ਇਹ ਡਰਾਈਵਰ ਸੀ, ਕੀ ਗੱਲ ਇਹ ਨਸ਼ੇ ਦੀ ਹਾਲਤ ਦੇ ਵਿੱਚ ਤਾਂ ਨਹੀਂ ਸੀ, ਤੇ ਇਸ ਦੇ ਤਰ੍ਹਾਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ ਤੇ ਹਾਦਸਾ ਹੈ ਜਿਹੜਾ ਬਠਿੰਡਾ ਦੇ ਮਾਲ ਰੋਡ ਤੇ ਵਾਪਰਿਆ, ਜਿੱਥੇ ਕਿ ਹਰ ਵਕਤ ਭੀੜ ਹੁੰਦੀ ਹੈ, ਪਰ ਬਚਾਅ ਹੈ ਜਿਹੜਾ ਰਿਹਾ, ਕੋਈ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਗੱਡੀ ਆ ਜਿਹੜੀ ਇੰਨੀ ਜ਼ਿਆਦਾ ਤੇਜ਼ ਸੀ ਕਿ ਸਿੱਧਾ ਜਾ ਕੇ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਗੱਡੀ ਆ ਜਿਹੜੀ ਨੁਕਸਾਨੀ ਗਈ ਹੈ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ। ਤੇ ਉੱਥੇ ਪੁਲਿਸ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ ਕੀ ਇੱਥੇ ਅੱਜ?
ਮੈਂ incharge P C R, item incharge P C R H Jagdish Singh। ਇਹ ਮੇਰੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋ ਚੁੱਕਾ ਸੀ ਥੋੜ੍ਹਾ, ਗੱਡੀ ਓਵਰ ਸਪੀਡ ਸੀਗੀ ਤੇ ਉਹ ਤੋਂ ਕੰਟਰੋਲ ਨਹੀਂ ਹੋਈ ਤੋਂ ਗੱਡੀ ਉਤਰ ਗਈ। ਬੰਦਾ ਸੇਫ ਹੈ, ਜਾਨ ਬਚ ਗਈ।
ਸਰ ਸਰ ਕੀ ਇਹਨੇ ਕੋਈ ਡਰਿੰਕ ਵਗੈਰਾ ਕੀਤੀ ਹੈ?
ਨਹੀਂ, ਕੋਈ ਪਤਾ ਨਹੀਂ।
ਨਹੀਂ, ਹੈ ਤਾਂ ਉਹ ਚੈੱਕ ਕਰਾਂਗੇ ਜੀ। ਇਹ ਉਹ ਜਦ ਮਿਲਾ ਅਹ ਇਹ ਬਾਹਰਲੇ ਭਵਾਨੀਗੜ੍ਹ ਸਾਈਡ ਦੇ।
ਤੇ ਸਰ, ਕਿੱਥੋਂ ਦੀ ਗੱਡੀ ਹੈਗੀ ਤੇ ਕਿੱਥੋਂ ਦੇ ਰਹਿਣ ਵਾਲੇ, ਕੁਝ ਪਤਾ? ਜੀ।
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਸਰ ਇੱਥੇ?
ਹੈ ਜੀ?
ਕਿੰਨੇ ਕੁ ਵਜੇ ਦੀ ਘਟਨਾ ਹੈ?
ਕਿੰਨਾ ਟਾਈਮ ਹੋ ਗਿਆ? ਅੱਧਾ ਘੰਟਾ ਪਹਿਲਾਂ। ਤੀਹ ਮਿੰਟ ਤੀਹ ਕੁ ਮਿੰਟ ਹੋ ਗਏ। ਦੋ ਸੀਗੇ।
ਤੇ ਸੱਟਾਂ ਵਗੈਰਾ ਕਿੰਨੇ ਕੁ ਲੱਗੀਆਂ ਸਰ?
ਮਾੜੀ ਮੋਟੀ ਹੈ, ਪਰ ਬੱਚ- ਬੱਚਤ ਰਹੇਗੀ, ਕੋਈ ਜ਼ਿਆਦਾ ਨਹੀਂ।